ਆਓ ਜਾਣਦੇ ਹਾਂ ਕਿ ਨਾਮ ਦਾ ਪਹਿਲਾ ਅੱਖਰ ਕੀ ਦੱਸਦਾ ਹੈ ਸਾਡੇ ਭਵਿੱਖ ਬਾਰੇ। ਨਾਮ ਦਾ ਪਹਿਲਾ ਅੱਖਰ ਦੱਸ ਦੇਵੇਗਾ ਤੁਹਾਡਾ ਭਵਿੱਖ। ਜਾਣੋ ਐਨ ਨਾਮ ਵਾਲੇ ਲੋਕਾਂ ਦਾ ਸੁਭਾਅ। ਜੋਤਿਸ਼ ਸ਼ਾਸਤਰ ਵਿੱਚ ਵੱਖ-ਵੱਖ ਵਿਧੀਆਂ ਰਾਹੀਂ ਇਨਸਾਨ ਦੇ ਵਿਅਕਤਿਤਵ ਤੇ ਭਵਿੱਖ ਬਾਰੇ ਦੱਸਿਆ ਜਾਂਦਾ ਹੈ। ਰਾਸ਼ੀਫਲ ਇਸ ਦਾ ਮੁੱਖ ਢੰਗ ਹੈ। ਜੋਤਿਸ਼ ਕਿਸੇ ਵਿਅਕਤੀ ਦੀ ਰਾਸ਼ੀ ਰਾਹੀਂ ਉਸ ਦੇ ਸਾਰੇ ਜੀਵਨ ਬਾਰੇ ਜਾਣਕਾਰੀ ਦੇ ਦਿੰਦਾ ਹੈ। ਅਜਿਹਾ ਹੀ ਇੱਕ ਹੋਰ ਤਰੀਕਾ ਹੈ, ਇਨਸਾਨ ਦੇ ਨਾਮ ਦੇ ਪਹਿਲੇ ਅੱਖਰ ਨੂੰ ਆਧਾਰ ਬਣਾ ਕੇ ਉਸ ਦੇ ਸੁਭਾਅ ਤੇ ਗੁਣਾਂ, ਔਗਣਾਂ ਅਤੇ ਭਵਿੱਖ ਬਾਰੇ ਜਾਣਿਆ ਜਾ ਸਕਦਾ ਹੈ। ਇਸ ਨਾਲ ਇਨਸਾਨ ਦੇ ਰਿਸ਼ਤਿਆਂ ਤੋਂ ਲੈ ਕੇ ਉਸ ਦੇ ਕਰੀਅਰ ਆਦਿ ਤੱਕ ਸਭ ਕੁਝ ਪਤਾ ਲੱਗ ਜਾਂਦਾ ਹੈ। ਇਸ ਦੇ ਆਧਾਰ ਉੱਤੇ ਅੱਜ ਅਸੀਂ ਤੁਹਾਨੂੰ ਰੋਮਨ ਲਿਪੀ ਦੇ ਅੱਖਰ ਐਨ ਤੋਂ ਸ਼ੁਰੂ ਹੋਣ ਵਾਲੇ ਨਾਮ ਦੇ ਵਿਅਕਤੀਆਂ ਬਾਰੇ ਦੱਸਾਂਗੇ। ਸੁਭਾਅ ਦੇ ਲੱਛਣ। ਜੋਤਿਸ਼ ਸ਼ਾਸਤਰ ਅਨੁਸਾਰ ਐਨ ਨਾਲ ਨਾਮ ਸ਼ੁਰੂ ਹੋਣ ਵਾਲੇ ਲੋਕ ਜ਼ਿੰਮੇਵਾਰੀਆਂ ਨਿਭਾਉਣ ਵਾਲੇ ਹੁੰਦੇ ਹਨ। ਇਹ ਲੋਕ ਜੀਵਨ ਦੇ ਬਹੁਤਿਆਂ ਬਖੇੜਿਆਂ ਵਿੱਚ ਨਹੀਂ ਪੈਂਦੇ, ਬਲਕਿ ਇੱਕ ਸਾਦਗੀ ਵਾਲਾ ਤੇ ਸਧਾਰਨ ਜੀਵਨ ਜਿਉਣਾ ਪਸੰਦ ਕਰਦੇ ਹਨ। ਇਹ ਲੋਕ ਬਹੁਤ ਹੀ ਸੁਲਝੇ ਹੋਏ ਤੇ ਸਰਲ ਸੁਭਾਅ ਦੇ ਮੰਨੇ ਜਾਂਦੇ ਹਨ। ਰਿਸ਼ਤਿਆਂ ਦੇ ਮਾਮਲੇ ਵਿੱਚ ਵੀ ਇਹ ਲੋਕ ਬਹੁਤ ਚੰਗੇ ਹੁੰਦੇ ਹਨ, ਕਿਉਂਕਿ ਇਹ ਜਿਸ ਨਾਲ ਵੀ ਰਿਸ਼ਤਾ ਬਣਾਉਂਦੇ ਹਨ, ਫਿਰ ਸਾਰੀ ਉਮਰ ਨਿਭਾਉਂਦੇ ਹਨ। ਵਿਆਹੁਤਾ ਸੰਬੰਧ। ਅਸੀਂ ਪਹਿਲਾਂ ਵੀ ਦੱਸਿਆ ਹੈ ਕਿ ਰਿਸ਼ਤਿਆਂ ਨਾਲ ਨਿਭਾਉਣੀ ਇਹਨਾਂ ਲੋਕਾਂ ਦੀ ਖਾਸੀਅਤ ਹੈ। ਇਸ ਕਾਰਨ ਐਨ ਅੱਖਰ ਨਾਲ ਨਾਮ ਸ਼ੁਰੂ ਹੋਣ ਵਾਲੇ ਲੋਕਾਂ ਦੇ ਵਿਆਹੁਤਾ ਸੰਬੰਧ ਸੁਖਾਵੇਂ ਹੁੰਦੇ ਹਨ। ਇਹ ਆਪਣੇ ਜੀਵਨ ਸਾਥੀ ਨਾਲ ਬਰਾਬਰੀ ਵਾਲਾ ਰਿਸ਼ਤਾ ਬਣਾਉਂਦੇ ਹਨ। ਇਹ ਲੋਕ ਸਟਰਾਂਗ ਰਿਲੇਸ਼ਨਸ਼ਿਪ ਬਣਾਉਂਦੇ ਹਨ। ਇਸ ਦੇ ਨਾਲ ਹੀ ਇਹ ਬਹੁਤ ਰੋਮਾਂਟਿਕ ਵੀ ਹੁੰਦੇ ਹਨ, ਜਿਸ ਕਾਰਨ ਪਿਆਰ ਮੁਹੱਬਤ ਵਿੱਚ ਬਹੁਤ ਛੇਤੀ ਪੈਂਦੇ ਹਨ। ਇਸ ਕਾਰਨ ਇਹ ਲਵ ਮੈਰਿਜ ਕਰਵਾਉਣੀ ਵਧੇਰੇ ਪਸੰਦ ਕਰਦੇ ਹਨ। ਕਰੀਅਰ। ਇਹ ਲੋਕਾਂ ਨੂੰ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਬੈਠੇ ਬਿਠਾਇਆ ਹੀ ਨਹੀਂ ਮਿਲਦਾ, ਬਲਕਿ ਕਰੜੀ ਮਿਹਨਤ ਨਾਲ ਹੀ ਪ੍ਰਾਪਤ ਕਰਨਾ ਪੈਂਦਾ ਹੈ। ਆਪਣੀ ਜ਼ਿੰਦਗੀ ਸੈੱਟ ਕਰਨ ਲਈ, ਨੌਕਰੀ ਪ੍ਰਾਪਤ ਕਰਨ ਲਈ ਜਾਂ ਕੋਈ ਕਾਰੋਬਾਰ ਚਲਾਉਣ ਲਈ ਇਹਨਾਂ ਨੂੰ ਲੰਮਾ ਸੰਘਰਸ਼ ਕਰਨਾ ਪੈਂਦਾ ਹੈ। ਪਰ ਇਹ ਸੁਭਾਅ ਦੇ ਸਿਰੜੀ ਹੋਣ ਕਾਰਨ ਲਗਾਤਾਰ ਮਿਹਨਤ ਕਰਕੇ ਆਪਣੇ ਜੀਵਨ ਵਿੱਚ ਸਫਲਤਾ ਜ਼ਰੂਰ ਹਾਸਲ ਕਰ ਲੈਂਦੇ ਹਨ। ਕਿਰਪਾ ਕਰਕੇ ਜਾਣ ਤੋਂ ਪਹਿਲਾਂ ਕੱਲ੍ਹ ਆਉਣ ਵਾਲੀ ਸਾਡੀ ਨਵੀਂ ਵੀਡੀਓ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਵੀਡੀਓ ਪੂਰੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।